ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਤੁਹਾਡਾ ਤਾਂ ਦਿਲੋਂ ਸਵਾਗਤ ਕਰਦੇ ਹਾਂ ਕਿ P B ਸਤੱਤਰ ਸਟੱਡੀ ਪੁਆਇੰਟ ਤੇ। ਇੱਕ ਕੁਐਸਚਨ ਅੱਗੇ ਕਹਿੰਦਾ, Reserve Bank of India, R B I, ਚਾਹੇ ਲਿਖ ਲਓ R B I, Bank of India, R B M for India के बारे में कौन सा कथन गलत है? बारे में, इंडिया के बारे में कौन सा ਕਥਨ ਗਲਤ ਹੈ? ਹੁਣ ਆਪਾਂ ਗਲਤ ਲੱਭਣਾ ਇਹਨਾਂ ਚੋਂ, ਠੀਕ ਹੈ? ਧਿਆਨ ਰੱਖਿਆ ਜੇ, ਆਪਾਂ ਹੁਣ ਗਲਤ ਲੱਭਣਾ ਇਹਨਾਂ ਚੋਂ। ਕਹਿੰਦਾ इसकी राष्ट्रीयकरण एक अप्रैल उन्नीस सौ पैंतीस को हुआ। इस का राष्ट्रीयकरण एक ਅਪ੍ਰੈਲ ਉੱਨੀ ਸੌ ਪੈਂਤੀ ਨੂੰ ਹੁਆ। ਨੰਬਰ ਦੋ, ਨੰਬਰ ਦੋ ਦੀ ਮੈਂ ਗੱਲ ਕਰਤੀ ਏ, ਕਹਿੰਦਾ इसका प्रारंभिक मुख्यालय कोलकाता था। ਕਿੱਥੇ ਥਾ? ਕੋਲਕਾਤਾ। ਨੰਬਰ ਤਿੰਨ, ਨੰਬਰ ਤਿੰਨ ਤੇ ਗੱਲ ਕੀਤੀ ਹੈ, ਕਹਿੰਦਾ इसके वर्तमान में गवर्नर जनरल शक्तिकांत दास हैं। व, वर्तमान में गवर्नर कौन है? ਸ਼ਕਤੀਕਾਂਤ ਦਾਸ। ਅੱਗੇ ਨੰਬਰ ਚਾਰ ਦੀ ਗੱਲ ਨਹੀਂ ਕਰਤੀ ਏ, ਕਹਿੰਦਾ इसकी स्थापना ਯੰਗ ਹਿਲਟਨ का ਆਯੋਗ ਸੇ ਹੋਈ ਸੀ। ਠੀਕ ਹੈ ਜੇ ਆਪਾਂ, ਹਾਂ, ਮੈਂ ਤੁਹਾਨੂੰ ਪਿੱਛੇ ਆਪਾਂ ਆਰਬੀਆਈ ਦੀ ਗੱਲ ਕੀਤੀ, ਆਪਾਂ ਸਾਰਾ ਕੁਝ ਪੜ੍ਹ ਕੇ ਗਏ ਆਰਬੀਆਈ, ਉਹਦੇ ਚੋਂ ਪੁੱਛ ਲੈਣੇ ਚ ਆਪਾਂ ਆਹ ਸੱਤਿਆ ਲੱਭਣਾ ਹੈ। ਆਹ ਸੱਤਿਆ ਜਨ ਕੀ ਕਰੀਏ ਆਪਾਂ? ਹੁਣ ਆਪਾਂ ਪਹਿਲਾਂ ਜਿਹੜਾ ਆਪਾਂ ਨੂੰ ਪਤਾ ਹੈ, ਆਪਾਂ ਪਹਿਲਾਂ ਉਹਨੂੰ ਟਿਕ ਕਰ ਲੈਂਦੇ ਹਾਂ। ਪਹਿਲਾਂ ਆਪਾਂ ਨੂੰ ਪਤਾ ਵਰਤਮਾਨ ਵਿੱਚ ਕੌਣ ਗਵਰਨਰ ਜਨਰਲ? ਸ਼ਕਤੀਕਾਂਤ, ਬਿਲਕੁਲ ਸਹੀ ਹੈ, ਠੀਕ ਹੈ। ਇਸ ਕੀ ਜਿਹੜੀ ਸਥਾਪਨਾ ਸੀ ਯੰਗ ਹਿਲਟਨ, ਮੈਂ ਪਹਿਲਾਂ ਕਰਾਇਆ ਸੀ ਯੰਗ ਹਿਲਟਨ, ਯੰਗ ਹਿਲਟਨ ਦੀ ਸਥਾਪਨਾ ਹੋਈ, ਵੈਰੀ ਗੁੱਡ, ਵੈਰੀ ਗੁੱਡ, ਸੰਸਥਾ ਸਹੀ ਸੀ, ਬਿਲਕੁਲ ਸਹੀ ਹੈ। ਫਿਰ ਜਿਹੜਾ ਇਹਦਾ ਪਹਿਲਾਂ ਮੈਂ ਦੱਸਿਆ ਹੈ, ਜਿਹੜਾ ਇਹਦਾ ਪਹਿਲਾ ਮੁਖਾਲਿਆ, ਜਿਹੜਾ ਮੁੱਖ ਦਫ਼ਤਰ ਸੀ, ਕਿੱਥੇ ਸੀ? ਕੋਲਕਾਤਾ ਵਿੱਚ, ਹੁਣ ਕਿੱਥੇ? ਮੁੰਬਈ 'ਚ, ਠੀਕ ਹੈ। ਉਸ ਤੋਂ ਬਾਅਦ ਕਹਿੰਦਾ ਇਹਦਾ ਰਾਸ਼ਟਰੀਕਰਨ, ਰਾਸ਼ਟਰੀਕਰਨ ਕਦੋਂ ਹੋਇਆ ਸੀ? ਉੱਨੀ ਸੌ ਚੌਂਤੀ ਨੂੰ, ਉੱਨੀ ਸੌ ਚੌਂਤੀ ਨੂੰ ਰਾਸ਼ਟਰੀਕਰਨ ਹੋਇਆ, ਨਾ ਕਿ ਉੱਨੀ ਸੌ ਪੈਂਤੀ ਨੂੰ। ਉੱਨੀ ਸੌ ਪੈਂਤੀ ਨੇ ਕੰਮ ਸੰਭਾਲ ਲਿਆ ਸੀ, ਇਹਦਾ ਕੰਮ ਕਰਨਾ ਸਟਾਰਟ ਕਰਤਾ ਸੀ। ਰਾਸ਼ਟਰੀਕਰਨ ਦੀ ਜਦੋਂ ਗੱਲ ਕੀਤੀ ਜਾਵੇ ਕਦੋਂ ਹੋਇਆ? ਉੱਨੀ ਸੌ ਚੌਂਤੀ ਨੂੰ, ਠੀਕ ਹੈ। ਉੱਨੀ ਸੌ ਪੈਂਤੀ ਨੂੰ ਨਾ ਇਹ ਕੰਮ ਸੰਭਾਲ ਲਿਆ ਸੀ। ਆਪਣਾ ਕੋਲ ਗਲਤ ਕਿਹੜਾ ਆ ਗਿਆ ਜੀ? ਆ ਗਿਆ ਆ ਸੱਤਿਆ। ਇਹਨੂੰ ਆਪਣਾ ਕਿਹੜਾ ਹੁਣ ਆਪਣਾ ਉੱਤਰ ਕਿਹੜਾ ਬਣ ਗਿਆ? ਇਹ ਵਾਲਾ ਬਣ ਗਿਆ ਆਪਣੇ ਕੋਲ, ਠੀਕ ਹੈ। ਥੋੜਾ ਧਿਆਨ ਨਾਲ ਸੁਣ ਦੇਖ ਲਓ, ਠੀਕ ਹੈ। ਇਹ ਪੁੱਛ ਲੈਂਦੇ ਨੇ। ਅੱਗੇ ਮੇਰੇ ਕੋਲ ਇੱਕ ਹੋਰ ਪ੍ਰਸ਼ਨ ਹੈਗਾ, ਕਹਿੰਦਾ ਤਿਹੱਤਰਵੇਂ संविधान संशोधन के बारे में संबंध में असत्य कथन को पहचानिए। तिहत्तर तिहत्तर ਨੰਬਰ ਸੰਵਿਧਾਨਿਕ ਸੋਧਨ ਹੋਈ ਸੀ ਤਿਹੱਤਰਵੇਂ ਸੰਵਿਧਾਨ ਨੇ ਕੇ ਕਹਿੰਦਾ के बारे में संबंध संबंध में असत्य कथन पहचानिए, असत्य पहचानिए, ठीक है। ਨੰਬਰ ਉਹਨੇ ਇੱਕ ਦੇ ਦਿੱਤਾ ਹੈ ਮੇਰੇ ਕੋਲ। ਕਹਿੰਦਾ इसके द्वारा संविधान में ਇਕਹੱਤਰਵੀਂ ग्यारहवीं सूची जोड़ी गई ਸੀ। इसके में ग्यारहवीं सूची जोड़ी गई, ਜੋੜੀ ਗਈ ਹੋਣੀ ਹੈ, ਆਪਾਂ ਨੂੰ ਨਹੀਂ ਪਤਾ, ਵੇ ਕਰ ਲੈਣੇ ਪਤਾ ਆਪਾਂ, ਠੀਕ ਹੈ। ਉਸ ਤੋਂ ਬਾਅਦ ਕਹਿੰਦਾ ਇਹ ਚੌਵੀ ਅਪ੍ਰੈਲ ਉੱਨੀ ਸੌ ਬਾਨਵੇਂ ਨੂੰ ਲਾਗੂ ਹੋਇਆ। ਚੌਵੀ ਅਪ੍ਰੈਲ ਉੱਨੀ ਸੌ ਬਾਨਵੇਂ ਨੂੰ ਲਾਗੂ ਹੋਇਆ, ਮਤਲਬ ਕੰਮ ਕਰਨਾ ਸਟਾਰਟ ਕਰਤਾ, ਲਾਗੂ ਹੁਆ, ਠੀਕ ਹੈ। ਅੱਗੇ ਫਿਰ ਉਹਨੇ ਕੀਤਾ ਹੈ, ਕਹਿੰਦਾ ਇਸਕੇ ਇਸਕੇ ਦੁਆਰਾ ਸੰਵਿਧਾਨ ਮੇਂ ਭਾਗ ਨੌ ਜੋੜਾ ਗਿਆ। ਇਹਦੇ ਦੁਆਰਾ ਭਾਗ ਕਿਹੜਾ ਜੋੜਾ ਗਿਆ? ਸੰਵਿਧਾਨ ਮੇਂ ਭਾਗ ਨੌ ਜੋੜਾ ਗਿਆ, ਠੀਕ ਹੈ। ਉਸ ਤੋਂ ਬਾਅਦ ਚੌਥੀ ਨੇ ਗੱਲ ਕੀਤੀ ਹੈ, ਕਹਿੰਦਾ इसके द्वारा पंचायतीकरण व्यवस्था को भारत में संवैधानिक दर्जा दिया गया। ਪੰਚਾਇਤਾਂ ਨੂੰ ਸੰਵਿਧਾਨਿਕ ਦਰਜਾ ਦਿੱਤਾ ਗਿਆ।
ਠੀਕ ਹੈ, ਹੁਣ ਜੇ ਆਪਾਂ ਸੰਵਿਧਾਨ ਇਹਦੀ ਗੱਲ ਕਰੀਏ, ਠੀਕ ਹੈ, ਇਹਦੇ ਵਿੱਚ ਜਿਹੜਾ ਸੰਵਿਧਾਨ ਸੀ, ਇਹਦੇ ਗਿਆਰਾਂ ਸੂਚੀ ਗਿਆਰਵੀਂ ਸੂਚੀ ਜੋੜੀ ਗਈ ਹੈ, ਬਿਲਕੁਲ ਸਹੀ ਹੈ। ਠੀਕ ਹੈ, ਚੌਵੀ ਅਪ੍ਰੈਲ ਉੱਨੀ ਸੌ ਬਾਨਵੇਂ ਨੂੰ ਲਾਗੂ ਨਹੀਂ ਹੋਇਆ, ਚੌਵੀ ਅਪ੍ਰੈਲ ਉੱਨੀ ਸੌ ਬਾਨਵੇਂ ਨੂੰ ਲਾਗੂ ਨਹੀਂ ਹੋਇਆ। ਠੀਕ ਹੈ, ਇਹ ਬਣਿਆ ਸੀ ਚੌਵੀ ਅਪ੍ਰੈਲ ਉੱਨੀ ਸੌ ਬਾਨਵੇਂ ਨੂੰ ਬਣਿਆ ਹੈ, ਇਹ ਬਣ ਕੇ ਤਿਆਰ ਹੋ ਗਿਆ ਸੀ, ਇਹਦੇ ਤੇ ਇਹਨੂੰ ਪਾਸ ਕਰ ਦਿੱਤਾ ਗਿਆ ਸੀ, ਤਾਂ ਪਾਸ ਹੋ ਗਿਆ ਹੈ, ਠੀਕ ਹੈ, ਤਾਂ ਫੇਲ ਨਹੀਂ ਹੈ। ਠੀਕ ਹੈ, ਉਸ ਤੋਂ ਬਾਅਦ ਇਹਦੇ 'ਚ ਜਦੋਂ ਕੰਮ ਕਰਨਾ ਸਟਾਰਟ ਹੋਇਆ, ਇਹ ਇੱਕ ਇਹ ਚੌਵੀ ਅਪ੍ਰੈਲ ਉੱਨੀ ਸੌ ਪੈਂਤੀ ਨੂੰ ਸਟਾਰਟ ਹੋਇਆ। ਲਾਗੂ ਕਦੋਂ ਹੋਇਆ ਸੀ? ਉੱਨੀ ਸੌ ਪੈਂਤੀ ਨੂੰ। ਬਣਿਆ ਕਦੋਂ ਸੀ? ਉੱਨੀ ਸੌ ਸੌਰੀ ਉੱਨੀ ਸੌ ਤਰਾਨਵੇਂ ਨੂੰ ਲਾਗੂ ਹੋ ਗਿਆ ਸੀ। ਉੱਨੀ ਸੌ ਬਾਨਵੇਂ ਨੂੰ ਬਣਿਆ ਸੀ, ਉੱਨੀ ਸੌ ਤਰਾਨਵੇਂ ਨੂੰ ਲਾਗੂ ਕਰ ਦਿੱਤਾ ਗਿਆ। ਸੰਵਿਧਾਨ ਮੇਂ ਭਾਗ ਨੌ ਜੋੜਾ ਗਿਆ, ਬਿਲਕੁਲ ਸਹੀ ਹੈ। ਕਹਿੰਦਾ ਪੰਚਾਇਤੀ ਰਾਜ ਕੋ ਸੰਵਿਧਾਨਿਕ ਦਰਜਾ ਦੇ ਗਿਆ, ਹਾਂ ਪੰਚਾਇਤੀ ਇਹ ਵੀ ਬਿਲਕੁਲ ਸਹੀ ਹੈ। ਪਹਿਲਾਂ ਪੰਚਾਇਤਾਂ ਦੀ ਗੱਲ ਕਰੀਏ ਆਪਾਂ, ਜਿਹੜਾ ਪਹਿਲੀ ਪੰਚਾਇਤ ਕਿੱਥੇ ਬਣਾਈ ਗਈ ਸੀ? ਨਗੌਰ ਵਿਖੇ। ਨਗੌਰ ਵਿਖੇ ਕਿੱਥੇ? ਰਾਜਸਥਾਨ ਵਿੱਚ ਪਹਿਲੀ ਪੰਚਾਇਤ ਉੱਥੇ ਬਣਾਈ ਗਈ ਸੀ। ਠੀਕ ਹੈ, ਉਦੋਂ ਬਾਅਦ ਚ ਬਿਲਕੁਲ ਆਪਣਾ ਜਿਹੜਾ ਰਾਈਟ ਪ੍ਰਸ਼ਨ ਆਨਸਰ ਇਹਦਾ ਚੌਵੀ ਅਪ੍ਰੈਲ ਉੱਨੀ ਸੌ ਬਾਨਵੇਂ ਨੂੰ ਲਾਗੂ ਨਹੀਂ ਹੋਇਆ, ਚੌਵੀ ਅਪ੍ਰੈਲ ਉੱਨੀ ਸੌ ਬਾਨਵੇਂ ਨੂੰ ਬਣ ਕੇ ਤਿਆਰ ਹੋਇਆ ਸੀ। ਠੀਕ ਹੈ, ਤੁਸੀਂ ਧਿਆਨ ਰੱਖ ਲੈਣਾ ਹੈ। ਇੱਕ ਹੋਰ ਪੁੱਛ ਲੈਂਦੇ ਨੇ ਇਹਦੇ ਚ, ਆਪਾਂ ਉਹ ਕਰ ਲੈਂਦੇ ਆ। ਉਹ ਪੁੱਛਦੇ ਨੇ ਕੁਐਸਚਨ, ਇੱਕ ਹੋਰ ਪੁੱਛ ਲੈਂਦੇ ਨੇ, ਮੈਂ ਫਿਰ ਦੱਸਦਾ ਇਹਦੇ ਵਿੱਚ ਤਿਹੱਤਰਵਾਂ ਕਦੋਂ ਹੋਇਆ ਸੀ, ਇਹ ਬਣਿਆ ਕਦੋਂ? ਉੱਨੀ ਸੌ ਬਾਨਵੇਂ ਨੂੰ। ਲਾਗੂ ਕਦੋਂ? ਲਾਗੂ ਦੀ ਗੱਲ ਕਰੇ ਚੌਵੀ ਅਪ੍ਰੈਲ ਉੱਨੀ ਸੌ ਤਰਾਨਵੇਂ ਨੂੰ, ਚੌਵੀ ਅਪ੍ਰੈਲ ਉੱਨੀ ਸੌ ਤਰਾਨਵੇਂ ਨੂੰ। ਠੀਕ ਹੈ, ਇਹਦੇ ਚ ਇਹਨੀ ਅਨੁਸੂਚੀ ਕਿਹੜੀ, ਅਨੁਸੂਚੀ ਦੀ ਗੱਲ ਕਰੇ, ਇਹਦੇ ਵਿੱਚ ਗਿਆਰਵੀਂ ਅਨੁਸੂਚੀ ਜੋੜੀ ਗਈ। ਠੀਕ ਹੈ, ਕਿੰਨੇ ਵਿਸ਼ੇ ਜੋੜੇ ਗਏ? ਚੌਵੀ ਵਿਸ਼ੇ। ਠੀਕ ਹੈ, ਚੌਵੀ ਵਿਸ਼ੇ ਇਹਦੇ ਚ ਜੋੜੇ ਗਏ ਸੀ। ਠੀਕ ਹੈ, ਇਹ ਸੀ ਆਪਣਾ ਫਸਟ। ਠੀਕ ਹੈ, ਇਹਦੇ ਦੋ ਅਕਤੂਬਰ ਉੱਨੀ ਸੌ ਉਣੰਜਾ ਪਹਿਲਾਂ ਬਣਿਆ ਸੀ, ਚਲੋ ਛੱਡ ਦਿਓ ਤੁਸੀਂ। ਅੱਗੇ ਇੱਕ ਹੋਰ ਪ੍ਰਸ਼ਨ ਪੁੱਛਦੇ ਨੇ, ਉਹ ਕਿਹੜਾ ਮੇਰੇ ਕੋਲ ਇੱਕ ਹੋਰ ਪ੍ਰਸ਼ਨ ਹੈਗਾ, ਕਹਿੰਦਾ ਪ੍ਰੋਟੀਨ ਨਿਰਮਾਣ ਕੋ ਫੈਕਟਰੀ ਕਿਸੇ ਕਹਤੇ ਹੈਂ? ਜਿਹੜਾ ਪ੍ਰੋਟੀਨ ਦਾ ਨਿਰਮਾਣ ਇਹਨੂੰ ਫੈਕਟਰੀ ਕਿਸੇ ਕਹਿੰਦੇ? ਪ੍ਰੋਟੀਨ ਕੇ निर्माण की फैक्ट्री, फैक्ट्री किसे कहते हैं? ਠੀਕ ਹੈ, ਨੰਬਰ ਇੱਕ ਲਾਈਵ ਸੋਪ।
ਨੰਬਰ ਦੋ ਰਾਇਬੋਸ, ਨੰਬਰ ਤਿੰਨ ਮਾਈਕਰੋਕੋਡੀਆ, ਠੀਕ ਹੈ। ਆਪਾਂ ਜੇ ਗੱਲ ਕਰੀਏ ਲਾਇਸੋਪ ਕੀ ਹੁੰਦਾ ਹੈ? ਲਾਇਸੋਪ ਕੀ ਹੁੰਦਾ ਹੈ? ਕੋਸ਼ਿਕਾ ਅਸੰਤੁਲਿਤ ਥੈਲੀ, ਕੋਸ਼ਿਕਾ ਅਸੰਤੁਲਿਤ ਥੈਲੀ ਜਿਹੜੀ ਆਪਣੀ ਖਾਣੇ ਨਾਲ ਭਰੀ ਹੁੰਦੀ ਹੈ, ਠੀਕ ਹੈ। ਕੋਸ਼ਿਕਾ 'ਚ ਜਿਹੜੀ ਰਾਇਸੋਪ ਹੁੰਦੀ ਹੈ, ਰਾਇਸੋਪ ਕੀ ਹੁੰਦੀ ਹੈ? ਰਾਇਸੋਪ ਨੂੰ ਪ੍ਰੋਟੀਨ ਦੀ ਫੈਕਟਰੀ ਕਿਹਾ ਜਾਂਦਾ ਹੈ। ਪ੍ਰੋਟੀਨ ਦੀ ਫੈਕਟਰੀ ਕਿਹੜੀ ਹੈ? ਰਾਇਸੋਪ। ਇਹ ਸਭ ਤੋਂ ਛੋਟੀ ਆਂਤ ਚ ਹੁੰਦੀ ਹੈ, ਛੋਟੀ ਕੋਸ਼ਿਕਾ ਵੀ ਕਹਿੰਦੇ ਨੇ ਇਹਨੂੰ। ਰਾਇਸ ਰਾਇਸੋਪ ਰਾਇਸੋਮ ਨੂੰ ਕੀ ਕਹਿੰਦੇ ਨੇ? ਕੀ ਕਹਿੰਦੇ ਨੇ? ਪ੍ਰੋਟੀਨ ਦੀ ਫੈਕਟਰੀ ਵੀ ਕਹਿੰਦੇ ਨੇ ਤੇ ਛੋਟੀ ਕੀ ਹੁੰਦੀ ਹੈ? ਕੋਸ਼ਿਕਾ ਵੀ ਕਹਿੰਦੇ ਨੇ। ਛੋਟੀ ਕੋਸ਼ਿਕਾ ਵੀ ਤੇ ਪ੍ਰੋਟੀਨ ਦੀ ਫੈਕਟਰੀ ਵੀ ਨੂੰ ਕਿਹਾ ਜਾਂਦਾ ਹੈ, ਠੀਕ ਹੈ। ਮਾਈਕਰੋਸੋਪ ਕੀ ਹੁੰਦਾ ਹੈ? ਮਾਈਕਰੋਸੋਪ ਹੁੰਦਾ ਊਰਜਾ, ਊਰਜਾ ਨਾਲ ਰਿਲੇਟਿਵ ਹੈ ਊਰਜਾ, ਠੀਕ ਹੈ। ਮਾਈਕਰੋਸੋਪ ਕੀ ਹੁੰਦਾ? ਊਰਜਾ। ਊਰਜਾ ਨਾਲ ਆਪਣੇ ਜਿਹੜੇ ਸਰੀਰ 'ਚ ਊਰਜਾ ਮਿਲਦੀ, ਸ਼ਕਤੀ ਮਿਲਦੀ ਏ, ਉਹਨੂੰ ਕੀ ਕਹਿੰਦੇ ਨੇ? ਮਾਈਕਰੋਕੋਡੀਆ। ਮਾਈਕਰੋਕੋਡੀਆ ਆ ਤੁਸੀਂ ਤਿੰਨ ਚਾਰ ਯਾਦ ਰੱਖਣੇ ਨੇ। ਲਾਈਕੋ ਲਾਈਕੋਸੋਮ ਕੀ ਹੁੰਦਾ ਹੈ? ਕੋਸ਼ਿਕਾ ਅਮਲ ਥੈਲੀ ਹੁੰਦੀ ਜਿਹੜੀ ਆਪਣੇ ਪੇਟ 'ਚ ਬਣਾਈ ਹੁੰਦੀ, ਜਿਹੜੀ ਆਪਣੇ ਭੋਜਨ ਨੂੰ ਪਚਾ ਕਰਦੀ ਏ। ਉਸ ਤੋਂ ਬਾਅਦ ਰਾਈਸੋਸੋਮ ਕੀ ਹੁੰਦਾ ਹੈ? ਛੋਟੀ ਜਾਂ ਛੋਟੀ ਕੋਸ਼ਿਕਾ ਵੀ ਕਹਿੰਦੇ ਨੇ ਤੇ ਇਹਨੂੰ ਪ੍ਰੋਟੀਨ ਦੀ ਫੈਕਟਰੀ ਦਾ ਨਾਂ ਦਿੱਤਾ ਜਾਂਦਾ ਹੈ। ਮਾਈਕਰੋਕੋਡੀਆ ਕੀ ਹੁੰਦਾ ਹੈ? ਜਿਹੜੇ ਊਰਜਾ ਦਿੰਦਾ, ਆਪਣੇ ਸਰੀਰ ਨੂੰ ਸ਼ਕਤੀ ਦਿੰਦਾ ਹੈ, ਠੀਕ ਹੈ। ਉਸ ਤੋਂ ਬਾਅਦ ਅੱਗੇ ਕਹਿੰਦਾ ਹੈ, ਦੋ ਤਿੰਨ ਦੇ ਇੱਕ ਹੋਰ ਪ੍ਰਸ਼ਨ ਹੈਗਾ ਮੇਰੇ ਕੋਲ। ਅਸੰਤੁਲਨ ਪਛਾਣੀਏ, ਅਸੰਤੁਲਿਤ ਠੀਕ ਹੈ। ਫਸਟ ਹੈਗਾ ਮੇਰੇ ਕੋਲ, ਕਹਿੰਦਾ ਕੇਂਦਰੀ ਵਿਗਿਆਨਿਕ ਅਨੁਸੰਧਾਨ ਕੇਂਦਰ ਕਿੱਥੇ ਹੈਗਾ? ਰਾਸ਼ਟਰੀ ਵਨ ਪ੍ਰਤੀ ਅਨੁਸੰਧਾਨ ਕੇਂਦਰ ਕਿੱਥੇ ਹੈਗਾ? ਰਾਸ਼ਟਰੀ ਵਨਸਪਤੀ ਨੰਬਰ ਇੱਕ ਰਾਸ਼ਟਰੀ ਵਨ ਜੀਵੀ ਬੋਲ ਦਿੱਤੇ ਜਾਂਦਾ ਇਹਨੂੰ, ਵਨਸਪਤੀ ਕਿੱਥੇ ਹੈਗਾ? ਕੇਂਦਰ ਕਿੱਥੇ ਹੈਗਾ? ਸੰਸਥਾਨ ਕੇਂਦਰ ਕਿੱਥੇ ਹੈਗਾ? ਠੀਕ ਹੈ। ਨੰਬਰ ਦੋ ਕਹਿੰਦਾ ਭਾਰਤੀ ਦਲਹਨ ਅਨੁਸੰਧਾਨ ਭਾਰਤੀਏ ਦਲਹਨ ਅਨੁਸੰਧਾਨ, ਠੀਕ ਹੈ। ਨੰਬਰ ਤਿੰਨ ਵਨ ਅਨੁਸੰਧਾਨ, ਠੀਕ ਹੈ। ਉਸ ਤੋਂ ਬਾਅਦ ਹੈਗਾ ਮੇਰੇ ਕੋਲ ਚਾਵਲ ਅਨੁਸੰਧਾਨ ਕੇਂਦਰ, ਚਾਵਲ। ਇਹ ਸਾਰੇ ਕੇਂਦਰ ਨੇ, ਠੀਕ ਹੈ, ਯਾਦ ਰੱਖ ਲੈਣਾ। ਉਸ ਤੋਂ ਬਾਅਦ ਮੇਰੇ ਕੋਲ ਹੈਗਾ ਆਲੂ, ਆਲੂ ਦੀ ਗੱਲ ਕਰੀਏ। ਉਸ ਤੋਂ ਬਾਅਦ ਕਰੋ ਤੰਬਾਕੂ, ਠੀਕ ਹੈ। ਹੁਣ ਕੀ ਗਿਆ ਇਹਦੇ ਚ ਆ, ਇਹਦੀ ਗੱਲ ਕਰੀਏ ਆਪਾਂ ਆ ਲਖਨਊ, ਨੰਬਰ ਦੋ ਕਾਨਪੁਰ, ਨੰਬਰ ਤਿੰਨ ਜਿਹੜਾ ਹੈਗਾ ਵਨ ਜੀਵਨ ਅਨੁਸੰਧਾਨ ਕਿੱਥੇ ਹੈਗਾ? ਦੇਹਰਾਦੂਨ, ਦੇਹਰਾਦੂਨ। ਅੱਗੇ ਹਰੀਕੋਟਾ ਕਟਕ ਉੜੀਸਾ 'ਚ, ਇਹ ਯਾਦ ਰੱਖ ਲੈਣਾ, ਠੀਕ ਹੈ। ਆਲੂ, ਆਲੂ ਕਿੱਥੇ ਹੈਗਾ? ਗੋਆ। ਆ ਕਿੱਥੇ ਹੈਗਾ? ਇਹ ਇਹਦੀ ਗੱਲ ਕਿੱਥੇ? ਰਾਜ ਮੁੰਦਰੀ, ਠੀਕ ਹੈ। ਹੁਣ ਆਪਾਂ ਆ ਸੱਤਿਆ ਪਾਲਣਾ। ਹੁਣ ਜੇ ਮੈਂ ਗੱਲ ਕਰਾਂ ਰਾਸ਼ਟਰੀਕਰਨ ਕਿੱਦਾਂ ਆ, ਕਿੱਥੇ ਰਾਸ਼ਟਰੀ ਵਨ ਸੰਪਤੀ ਕਿੱਥੇ ਹੈਗਾ? ਇਹਦੀ ਗੱਲ ਕਿੱਥੇ? ਲਖਨਊ ਵਿੱਚ। ਇਹ ਬਿਲਕੁਲ ਸਹੀ ਹੈ, ਇਹ ਬਿਲਕੁਲ ਸਹੀ ਹੈ। ਜੇ ਮੈਂ ਕਹਿੰਦਾ ਭਾਰਤੀ ਦਲਹਨ ਸੰਸਥਾਨ ਕਿੱਥੇ ਹੈਗਾ? ਇਹ ਵੀ ਕਿੱਥੇ ਹੈਗਾ? ਕਾਨਪੁਰ 'ਚ। ਜੇ ਮੈਂ ਗੱਲ ਕਰਾਂ ਵਾਨ ਵਨ ਅਨੁਸੰਧਾਨ ਕਿੱਥੇ ਹੈਗਾ? ਦੇਹਰਾਦੂਨ 'ਚ। ਇਹ ਵੀ ਬਿਲਕੁਲ ਸਹੀ ਹੈ। ਜੇ ਮੈਂ ਗੱਲ ਕਰਾਂ ਚਾਵਲ ਦੀ, ਚਾਵਲ ਅਨੁਸੰਧਾਨ ਕੇਂਦਰ ਕਿੱਥੇ? ਕਟਕ 'ਚ। ਕਟਕ 'ਚ ਵੀ ਵੈਰੀ ਬਿਲਕੁਲ ਸਹੀ ਹੈ, ਉੜੀਸਾ 'ਚ ਕਟਕ 'ਚ। ਜੇ ਮੈਂ ਗੱਲ ਕਰਾਂ ਆਲੂ ਦੀ, ਆਲੂ ਇੱਥੇ ਨਹੀਂ ਹੈ, ਆਲੂ ਕਿੱਥੇ? ਸ਼ਿਮਲਾ 'ਚ, ਸ਼ਿਮਲਾ। ਹੁਣ ਆਪਾਂ ਕੋਲਡ ਕੋਲਡਾਂ 'ਚ ਲੈ ਕੇ ਰੱਖਦੇ ਹਾਂ, ਜਿਹੜੇ ਆਪਾਂ ਸੇਵ ਕਰਕੇ ਆਲੂ ਰੱਖ ਲੈਂਦੇ ਹਾਂ ਗਡਾਊਨ 'ਚ, ਕੋਲਡ ਗਡਾਊਨ 'ਚ, ਉਹ ਕਿੱਥੇ ਆਪਾਂ ਰੱਖਦੇ ਹਾਂ? ਉਹ ਕਿੱਥੇ ਜ਼ਿਆਦਾ ਠੰਡੇ ਮੌਸਮ 'ਚ ਰੱਖੇ, ਮੌਸਮ ਕਿੱਥੇ? ਸ਼ਿਮਲਾ, ਯਾਦ ਰੱਖ ਲੈਣਾ ਹੈ, ਠੀਕ ਹੈ। ਆਲੂ। ਤੰਬਾਕੂ ਕਿੱਥੇ ਪਾਇਆ ਜਾਂਦਾ? ਰਾਜਮੁੰਦਰੀ 'ਚ। ਤੰਬਾਕੂ ਕਿੱਥੇ ਪਾਇਆ ਜਾਂਦਾ? ਰਾਜਮੁੰਦਰੀ। ਹੁਣ ਮੈਂ ਚਾਵਲ ਦੀ ਗੱਲ ਕਰਾਂ, ਚਾਵਲ ਇਹ ਤਾਂ ਆਪਣਾ ਨੈਸ਼ਨਲ, ਇਹ ਆਪਣੇ ਭਾਰਤ ਦਾ ਸਭ ਤੋਂ ਵੱਡਾ ਕੇਂਦਰ ਹੈ ਭਾਰਤ। ਜੇ ਮੈਂ ਕਰਾਂ ਇੰਟਰਨੈਸ਼ਨਲ, ਸਾਰੇ ਅੰਤਰਰਾਸ਼ਟਰੀ ਕੇਂਦਰ, ਚਾਵਲ ਕੇਂਦਰ, ਠੀਕ ਹੈ, ਇਹ ਕਿੱਥੇ ਹੈਗਾ? ਮਨੀਲਾ, ਮਨੀਲਾ, ਠੀਕ ਹੈ। ਮਨੀਲਾ ਜਿੱਥੇ ਅਵਾਰਡ ਵੀ ਦਿੱਤੇ ਜਾਂਦੇ ਨੇ, ਮੈਗਸੇਸੇ ਅਵਾਰਡ ਦਿੱਤਾ ਜਾਂਦਾ ਹੈ, ਰੈਮਨ ਮੈਗਸੇਸੇ ਅਵਾਰਡ ਦਿੱਤਾ ਜਾਂਦਾ ਮਨੀਲਾ 'ਚ, ਠੀਕ ਹੈ। ਇਹ ਇੱਥੇ ਕਰਕੇ ਇਹ ਚਾਵਲ ਦਾ ਕੇਂਦਰ ਹੈ, ਚਾਵਲ ਦਾ ਅੰਤਰਰਾਸ਼ਟਰੀ ਚਾਵਲ ਦਾ ਕੇਂਦਰ ਕਿੱਥੇ? ਮਨੀਲਾ ਵਿਖੇ। ਜੇ ਆਪਣੇ ਭਾਰਤ ਦੀ ਗੱਲ ਕਰੀਏ, ਕਟਕ 'ਚ, ਠੀਕ ਹੈ। ਉਸ ਤੋਂ ਬਾਅਦ ਇਹ ਤੁਸੀਂ ਯਾਦ ਰੱਖ ਲੈਣਾ। ਹੁਣ ਰਾਸ਼ਟਰੀ ਵਨ ਕਿੱਥੇ ਹੈਗਾ? ਲਖਨਊ ਵਿੱਚ। ਰਾਸ਼ਟਰੀ ਦਲਹਨ ਕੇਂਦਰ ਕਿੱਥੇ? ਕਾਨਪੁਰ 'ਚ। ਵਨ ਅਨੁਸੰਧਾਨ ਕੇਂਦਰ ਕਿੱਥੇ? ਦੇਹਰਾਦੂਨ 'ਚ। ਚਾਵਲ ਅਨੁਸੰਧਾਨ ਕੇਂਦਰ ਕਟਕ ਉੜੀਸਾ 'ਚ। ਆਲੂ ਕਿੱਥੇ ਹੈਗਾ? ਗੋਆ 'ਚ ਨਹੀਂਗਾ, ਸ਼ਿਮਲਾ 'ਚ, ਠੀਕ ਹੈ। ਤੰਬਾਕੂ ਕਿੱਥੇ ਹੈਗਾ? ਰਾਜਮੁੰਦਰੀ 'ਚ। ਤੰਬਾਕੂ ਕਿੱਥੇ ਸਭ ਤੋਂ ਜ਼ਿਆਦਾ ਪਾਇਆ ਜਾਂਦਾ? ਤੰਬਾਕ ਮੁੰਦਰੀ, ਰਾਜਮੁੰਦਰੀ 'ਚ, ਠੀਕ ਹੈ। ਇਹ ਸੀ ਆਪਣੇ ਇਹ ਕੁਐਸਚਨ। ਅੱਗੇ ਫਿਰ ਚੱਲਦੇ ਹਾਂ ਆਪਾਂ। ਅੱਗੇ ਮੇਰੇ ਕੋਲ ਕੁਐਸਚਨ ਹੈਗਾ, ਕਹਿੰਦਾ ਕਹਿੰਦਾ निम्नलिखित में से कौन सी घटना का संबंध महात्मा गांधी से नहीं है? ਕਿਹੜੀ ਘਟਨਾ ਦਾ ਸੰਬੰਧ ਮਹਾਤਮਾ ਗਾਂਧੀ ਨਾਲ ਨਹੀਂ ਹੈ? ਪ੍ਰਸ਼ਨ ਨੰਬਰ ਕਹਿੰਦਾ ਉਹ ਘਟਨਾ ਕੌਣ ਸੀ ਘਟਨਾ ਕਾ ਸੰਬੰਧ ਮਹਾਤਮਾ ਮਹਾਤਮਾ ਗਾਂਧੀ ਸੇ ਨਹੀਂ ਹੈ। ਉਹ ਕਿਹੜੀ ਘਟਨਾ ਹੈ ਜਿਹਦਾ ਨਾਂ ਜਿਹਦੇ ਵਿੱਚ ਗਾਂਧੀ ਦਾ ਹੱਥ ਨਹੀਂ ਹੈ? ਠੀਕ ਹੈ, ਉਹ ਆਪਾਂ ਤਿੰਨ ਚਾਰ ਰੱਖਣੇ। ਪੂਨਾ ਪੈਕਟ ਨੰਬਰ ਦੋ, ਪੂਨਾ ਪੈਕਟ ਤੋਂ ਬਾਅਦ ਨੰਬਰ ਦੋ ਉੱਨੀ ਸੌ ਪੱਚੀ ਕਾਨਪੁਰ ਅਧਿਵੇਸ਼ਨ। ਨੰਬਰ ਤਿੰਨ ਹੈ ਆ ਅਸਹਿਯੋਗ ਅੰਦੋਲਨ, ਠੀਕ ਹੈ। ਅਸਹਿਯੋਗ ਅੰਦੋਲਨ ਕਦੋਂ ਹੋਇਆ ਸੀ? ਉੱਨੀ ਸੌ ਵੀਹ ਨੂੰ। ਇਹ ਵੀ ਨਾਲ ਲਿਖ ਲਓ, ਪੁੱਛ ਲੈਂਦੇ ਨੇ। ਨੰਬਰ ਚਾਰ, ਨੰਬਰ ਚਾਰ ਮੇਰੇ ਕੋਲ ਹੈਗਾ ਹੈ ਉੱਨੀ ਸੌ ਚੌਵੀ ਬੈਲਗਾਮ ਅਧਿਵੇਸ਼ਨ, ਉੱਨੀ ਸੌ ਚੌਵੀ, ਠੀਕ ਹੈ। ਹੁਣ ਆਪਾਂ ਚੋਂ ਆ ਸੱਤਿਆ ਭਾਲਣਾ ਇਹਨਾਂ ਚੋਂ ਕਿਹੜਾ ਸੀ, ਠੀਕ ਹੈ। ਜੇ ਮੈਂ ਗੱਲ ਕਰਾਂ, ਜੇ ਆਪਾਂ ਗੱਲ ਕਰੀ ਪੂਨਾ ਪੈਕਟ, ਪੂਨਾ ਪੈਕਟ ਕਦੋਂ ਹੋਇਆ? ਉੱਨੀ ਸੌ ਬੱਤੀ ਚ ਹੋਇਆ ਪੂਨਾ ਪੈਕਟ, ਗਾਂਧੀ ਤੇ ਗਾਂਧੀ ਪਲੱਸ ਅੰਬੇਡਕਰ, ਉੱਨੀ ਸੌ ਬੱਤੀ ਨੂੰ, ਉੱਨੀ ਸੌ ਬੱਤੀ ਨੂੰ ਹੋਇਆ ਸੀ। ਕਾਨਪੁਰ ਅਧਿਵੇਸ਼ਨ ਜਿਹੜੀ ਕਦੋਂ? ਉੱਨੀ ਸੌ ਪੱਚੀ ਚ ਹੋਇਆ। ਇਹਦੀ ਜਿਹੜੀ ਲੀਡ ਕੀਤੀ ਸੀ, ਇਹਦੇ ਚੇਅਰਮੈਨ ਬਣਾਏ ਗਏ ਸੀ, ਕਿੰਨਾ ਨੇ ਸੰਭਾਲਿਆ ਸੀ ਇਹਦਾ ਕਾਰਜਕਾਲ? ਉਹ ਸੀ ਸਰੋਜਨੀ ਨਾਇਡੂ। ਠੀਕ ਹੈ। ਉਸ ਅਸਹਿਯੋਗ ਅੰਦੋਲਨ, ਅਸਹਿਯੋਗ ਅੰਦੋਲਨ ਇਹ ਵੀ ਗਾਂਧੀ ਸਮੇਂ ਹੋਇਆ। ਇਹ ਇਹ ਖਤਮ ਹੋ ਗਿਆ ਸੀ ਚੋਰਾ ਚੋਰੀ ਦੀ ਘਟਨਾ ਦੇ ਨਾਂ ਤੇ ਪੰਜ ਫਰਵਰੀ ਉੱਨੀ ਸੌ ਬਾਈ ਨੂੰ। ਚਲੋ ਇੱਥੇ ਦਾ ਦੇਖ ਲਓ, ਪੰਜ ਦਸ ਦਿਨਾਂ, ਪੰਜ ਫਰਵਰੀ ਉੱਨੀ ਸੌ ਬਾਈ ਨੂੰ ਖਤਮ ਹੋ ਗਿਆ। ਕਿਹੜੀ ਘਟਨਾ ਨਾਲ? ਚੋਰੀ ਚੋਰਾ ਘਟਨਾ। ਠੀਕ ਹੈ। ਇਹਦੇ 'ਚ ਆਪਣੇ ਕੁਝ ਜਿਹੜੇ ਧਰਨਾਕਾਰੀ ਬੰਦੇ ਸੀ ਆਪਣੇ, ਉਹਨਾਂ ਨੇ ਕੀ ਕਰ ਦਿੱਤਾ? ਪੁਲਿਸ ਨੂੰ ਮਾਰਤਾ, ਉਹਨਾਂ ਤੇ ਗੋਲੀਆਂ ਚਲਾ ਦਿੱਤੀਆਂ। ਕਿਸ ਕਰਕੇ ਗਾਂਧੀ ਨੂੰ ਕੀ ਕਰਨਾ ਪਿਆ? ਇੱਕ ਇਹ ਥਾਣੇ ਤੇ ਅਟੈਕ ਕਰ ਦਿੱਤਾ ਗਿਆ। ਠੀਕ ਹੈ। ਉਹਦੇ ਕਾਰਨ ਇਹ ਗਾਂਧੀ ਨੂੰ ਵਾਪਸ ਲੈਣਾ ਪਿਆ, ਖਤਮ ਕਰਨਾ ਪਿਆ, ਐਂਡ ਕਰਨਾ ਪਿਆ ਸੱਤਿਆਗ੍ਰਹਿ। ਠੀਕ ਹੈ। ਆ ਸੱਤਿਆਗ੍ਰਹਿ ਇਹਦੇ ਵਿੱਚ ਇੱਕ ਨਾਈਟਹੁੱਡ ਦੀ ਜਿਹੜੀ ਉਪਾਧੀ ਸੀ, ਗਾਂਧੀ ਨੇ ਵਾਪਸ ਕਰਤੀ ਸੀ। ਠੀਕ ਹੈ। ਇਹ ਵੀ ਯਾਦ ਰੱਖ ਲੈਣਾ ਹੈ। ਉਹ ਕਹਿੰਦਾ ਹੈ ਉੱਨੀ ਸੌ ਚੌਵੀ ਬੈਲਗਾਮ ਗ੍ਰੰਥ ਇੱਕ ਮਾਤਰ ਕਰਨਾਟਕ ਚ ਹੋਇਆ। ਠੀਕ, ਇੱਕ ਮਾਤਰ ਇਹ ਵੀ ਹੋਇਆ ਸੀ ਕਰਨਾਟਕ। ਠੀਕ ਹੈ। ਆ ਵੇਖ, ਹੁਣ ਆਪਾਂ ਜੇ ਗੱਲ ਕਰੀਏ ਉੱਨੀ ਸੌ ਪੱਚੀ ਅਧਿਵੇਸ਼ਨ, ਇਹਦੇ ਚ ਗਾਂਧੀ ਨਹੀਂ ਸੀ। ਇਹਦੇ ਚ ਕੌਣ ਸੀ? ਸਰੋਜਨੀ ਨਾਇਡੂ। ਇਹ ਬਿਲਕੁਲ ਆਪਣਾ ਕੀ ਹੈ? ਠੀਕ ਹੈ, ਸਹੀ ਹੈ। ਠੀਕ ਹੈ। ਪੂਨਾ ਪੈਕਟ ਗਾਂਧੀ ਆਉਂਦਾ ਪਿਆ। ਠੀਕ ਹੈ। ਉਸ ਅਸਹਿਯੋਗ ਅੰਦੋਲਨ ਚ ਚੋਰੀ ਚੋਟਨਾ, ਇਹ ਵੀ ਕਹਿੰਦੇ ਨਾ ਗਾਂਧੀ ਨਾਲ ਸੰਬੰਧ ਰੱਖਦਾ ਹੈ। ਉੱਨੀ ਸੌ ਚੌਵੀ ਬੈਲਗ੍ਰਾਮ ਅਧਿਵੇਸ਼ਨ ਚ ਇਹਦੇ ਨਾਲ ਵੀ ਗਾਂਧੀ ਸੀ। ਠੀਕ ਹੈ। ਇਹਦੇ ਵਿੱਚ ਵੀ ਕੌਣ ਸੀ? ਗਾਂਧੀ ਸੀ। ਪਰ ਪੂਨਾ ਪੈਕਟ, ਸੌਰੀ, ਉੱਨੀ ਸੌ ਪੱਚੀ ਚ ਕਾਨਪੁਰ ਅਧਿਵੇਸ਼ਨ ਜਦੋਂ ਹੋਇਆ, ਉਦੋਂ ਸਰੋਜਨੀ ਨਾਇਡੂ ਨੇ ਇਹਦੀ ਲੀਡ ਕੀਤੀ ਸੀ, ਨਾ ਕਿ ਮਹਾਤਮਾ ਗਾਂਧੀ ਨੇ। ਠੀਕ ਹੈ। ਹੁਣ ਜੇ ਮੈਂ ਸਰੋਜਨੀ ਨਾਇਡੂ ਦੀ ਤੁਹਾਨੂੰ ਮੈਂ ਗੱਲ ਕਰਾਂ, ਇੱਕ ਕੁਐਸਚਨ ਪੁੱਛ ਲੈਂਦੇ ਨੇ ਸਰੋਜਨੀ ਨਾਇਡੂ ਬਾਰੇ, ਕਈ ਵਾਰੀ ਪੁੱਛਿਆ ਜਾਂਦਾ, ਬੜੇ ਬੜੇ ਪੇਪਰਾਂ 'ਚ ਵੇਖਿਆ ਮੈਂ। ਸਰੋਜਨੀ ਨਾਇਡੂ, ਠੀਕ ਹੈ। ਕਹਿੰਦਾ ਪਹਿਲੀ ਮਹਿਲਾ ਰਾਜ, ਪਹਿਲੀ ਰਾਜਪਾਲ ਮਹਿਲਾ ਕੌਣ ਸੀ? ਉਹ ਵੀ ਸਰੋਜਨੀ ਨਾਇਡੂ। ਠੀਕ ਹੈ। ਕਿੱਥੋਂ ਦੀ ਸੀ? ਯੂਪੀ ਦੀ। ਠੀਕ ਹੈ, ਉੱਤਰ ਪ੍ਰਦੇਸ਼ ਦੀ। ਅੱਗੇ ਇੱਕ ਪਹਿਲੀ ਮਹਿਲਾ ਸੀਐਮ, ਪਹਿਲੀ ਮਹਿਲਾ ਸੀਐਮ, ਪਹਿਲੀ ਮਹਿਲਾ ਸੀਐਮ ਮੁੱਖ ਮੰਤਰੀ ਕੌਣ ਸੀ? ਉਹ ਕੌਣ ਬਣੇਗੀ? ਉਹ ਕੌਣ ਬਣੀ ਸੀ? ਸ੍ਰੀ ਸੁਚੇਤਾ ਕੋਪਾ ਕ੍ਰਿਪਲਾਨੀ।
ਇਹ ਵੀ ਕਿੱਥੋਂ ਦੀ ਬਣੀ? ਯੂਪੀ ਦੀ, ਉੱਤਰ ਪ੍ਰਦੇਸ਼ ਦੀ ਫਸਟ ਮਹਿਲਾ। ਨੰਬਰ ਇੱਕ, ਨੰਬਰ ਦੋ ਵੀ ਯਾਦ ਰੱਖ ਲੈਣੇ, ਪੁੱਛਦੇ ਨੇ, ਠੀਕ ਹੈ। ਉਸ ਬਾਅਦ ਪਹਿਲੀ ਹਾਈ ਕੋਰਟ ਦੀ ਜੱਜ ਕੌਣ ਬਣੀ? ਹਾਈ ਕੋਰਟ ਦੀ ਫਸਟ ਜੱਜ ਕਿਹਨੂੰ ਬਣਾਇਆ ਗਿਆ? ਉਹ ਕੌਣ ਬਣੀ ਸੀ? ਅੰਨਾ ਚਾਂਡੀ। ਅੰਨਾ ਚਾਂਡੀ ਨੂੰ ਬਣਾਇਆ ਗਿਆ। ਜੇ ਮੈਂ ਕਰਾਂ ਸੁਪਰੀਮ ਕੋਰਟ ਦੀ ਜੱਜ ਕਿਹਨੂੰ ਬਣਾਇਆ ਗਿਆ, ਉਹ ਕਿੰਨੇ ਉਹ ਕੌਣ ਬਣੀ ਸੀ? ਬੀਬੀ ਫਾਤਮਾ, ਠੀਕ ਹੈ। ਹਾਂ, ਇਹਦਾ ਇਹ ਇਹ ਪੁੱਛਣਗੇ, ਇਹ ਇਹ ਕੁਐਸਚਨ ਆਉਣ ਦੇ ਪੂਰੀ ਚਾਂਸ ਨੇ, ਕਿਉਂਕਿ ਇਹ ਕਿੱਥੋਂ ਦੀ ਸੀ? ਕੇਰਲ ਦੀ, ਠੀਕ ਹੈ। ਇਹ ਆ ਵੀ ਕੇਰਲ ਦੀ ਹੈ, ਠੀਕ ਹੈ। ਹੁਣ ਇਹਦੇ ਚਾਂਸ ਕਿਉਂ ਜ਼ਿਆਦਾ ਨੇ? ਕਿਉਂਕਿ ਇਹਦਾ ਪਿੱਛੇ ਜਿਹਾ ਦੇਹਾਂਤ ਹੋ ਗਿਆ ਸੀ, ਠੀਕ ਹੈ। ਇਹਦਾ ਪਿੱਛੇ ਜਿਹਾ ਕੀ ਹੋ ਗਿਆ ਸੀ? ਦੇਹਾਂਤ ਹੋ ਗਿਆ ਸੀ। ਇਹਦੇ ਬਾਰੇ, ਫਾਤਮਾ ਬਾਰੇ ਜ਼ਰੂਰ ਪੁੱਛਣਗੇ। ਇਹਨੂੰ ਪਹਿਲੀ ਇਹਨੂੰ ਸੁਪਰੀਮ ਕੋਰਟ ਦੀ ਪਹਿਲੀ ਜੱਜ ਬਣਾਈ ਗਈ ਮਹਿਲਾ ਕੌਣ ਸੀ? ਫਾਤਮਾ ਬੀਬੀ। ਕਿੱਥੋਂ ਦੀ ਸੀ? ਕੇਰਲਾ ਦੀ ਸੀ, ਰਹਿਣ ਵਾਲੀ ਸੀ, ਠੀਕ ਹੈ। ਇਹ ਤੁਸੀਂ ਯਾਦ ਕਰ ਲੈਣਾ ਹੈ। ਅੱਗੇ ਆਪ ਅੱਗੇ ਇੱਕ ਹੋਰ ਕੁਐਸਚਨ ਪੁੱਛਦੇ ਨੇ ਪੁਸਤਕਾਂ ਬਾਰੇ, ਇੱਕ ਉਹ ਤੁਹਾਨੂੰ ਕਰਾ ਦਿੰਨਾ ਕਿ ਕਹਿੰਦਾ ਨਿਮਨਲਿਖਤ ਪੁਸਤਕ ਸਰੋਜਨੀ ਨਾਇਡੂ ਕੀ ਸਰੋਜਨੀ ਨਾਇਡੂ ਕੀ ਪੁਸਤਕ ਕਾ ਨਾਮ ਪੁੱਛ ਲੈਣਗੇ। ਸਰੋਜਨੀ ਨਾਇਡੂ ਦੀ ਪੁਸਤਕ ਦਾ ਨਾਮ ਦੱਸੋ, ਸਰੋਜਨੀ ਨਾਇਡੂ ਦੀ ਪੁਸਤਕ ਕਿਹੜੀ ਹੈ? ਤਿੰਨ ਚਾਰ ਪੁਸਤਕਾਂ ਦੇ ਦੇਣਗੇ, ਉਹਦੇ ਚ ਤੁਸੀਂ ਆਪਾਂ ਪਹਿ ਪੜ੍ਹ ਲਿਆ। ਆਪਾਂ ਪਹਿਲੀ ਪੁਸਤਕ ਹੈਗੀ ਮੇਰੀ ਰਾਜ ਤਰੰਗਣੀ, ਰਾਜ ਤਰੰਗਣੀ, ਠੀਕ ਹੈ। ਮੇਰੇ ਕੋਲ ਦੂਜੀ ਪੁਸਤਕ ਹੈਗੀ ਏ, ਉਹ ਹੈਗੀ ਏ ਕਿਤਾਬ ਉਲ ਹਿੰਦ। ਵੈਰੀ ਵੈਰੀ ਇੰਪੋਰਟੈਂਟ ਕਿਤਾਬਾਂ ਕਰਾ ਰਿਹਾ ਮੈਂ ਤੁਹਾਨੂੰ, ਕਿਤਾਬ ਉਲ ਹਿੰਦ। ਨੰਬਰ ਤਿੰਨ ਹੈਗੀ ਮੇਰੇ ਕੋਲ ਗੋਦਾਮ ਗਬਨ, ਇੱਕ ਹੈਗੀ ਗਬਨ, ਇਹ ਹਿੰਦੀ ਦੀ ਬੁੱਕਾਂ ਨੇ ਦੋ। ਇੱਕ ਮੇਰੇ ਕੋਲ ਹੈਗੀ ਏ ਮੀਨ ਮੀਨ ਕੌਕਸ, ਠੀਕ ਹੈ। ਇੱਕ ਮੇਰੇ ਕੋਲ ਹੈਗੀ ਏ ਮਾਲ ਗੁੱਡੀ, ਮਾਲਗੁਡੀ ਡਜ਼, ਡਜ਼ ਵੀ ਇਕੱਲੀ ਬੋਲ ਦਿੰਦੇ ਨੇ, ਡਜ਼ ਬੁੱਕ, ਠੀਕ ਹੈ। ਤੇ ਇੱਕ ਮੇਰੇ ਕੋਲ ਹੈਗੀ ਏ ਕੁਰਕਸ਼ੇਤਰ ਜਾਂ ਉਰਵਸ਼ੀ, ਇੱਥੇ ਲਿਖਣਾ। ਇੱਕ ਮੇਰੇ ਕੋਲ ਹੈਗੀ ਹੈ ਸੱਤ ਨੰਬਰ ਤੇ ਬੁੱਕ ਹੋਰ ਹੈਗੀ ਏ ਗੋਲਡ ਪੁਸਤਕ, ਗੋਲਡਨ ਗੋਲਡਨ ਪੁਸਤਹਾਰ, ਠੀਕ ਹੈ। ਹੁਣ ਜੇ ਆਪਾਂ ਕਰੀਏ ਰਾਜ ਤਰੰਗਣੀ ਦੀ ਗੱਲ ਕਰੀਏ, ਇਹ ਕਿੰਨੀਆਂ ਦੋ ਇਹ ਕਿੰਨੀਆਂ ਕਿਤਾਬਾਂ ਨੇ? ਇਹ ਕਿਤਾਬ ਕਿੰਦੀ ਏ? ਇਹ ਕਲਹਣ ਦੀ। ਕਿੰਦੀ ਏ? ਇਹ ਕਲਹਣ ਦੀ ਬੁੱਕ ਏ। ਇਹਦੇ ਚ ਕੀ ਦੱਸਿਆ ਜਾਂਦਾ ਹੈ? ਇਹਦੇ ਚ ਸਾਰੀ ਜਾਣਕਾਰੀ ਮਿਲਦੀ ਹੈ ਆਪਾਂ ਨੂੰ ਜੰਮੂ ਕਸ਼ਮੀਰ ਦੀ। ਜੰਮੂ ਕਸ਼ਮੀਰ ਦੀ ਜਾਣਕਾਰੀ ਲੈਣੀ ਤਾਂ ਇਤਿਹਾਸ ਬਾਰੇ ਪੜ੍ਹਨਾ ਹੋਵੇ, ਆਪਾਂ ਕਿਹੜੀ ਬੁੱਕ ਪੜ੍ਹਨੀ ਪੈਂਦੀ? ਰਾਜ ਤਰੰਗਣੀ। ਇਹ ਕਹਿੰਦਾ ਕਿਤਾਬ ਉਲ ਹਿੰਦ, ਇਹ ਕਿੰਦੀ ਏ? ਕਿਤਾਬ ਉਲ ਹਿੰਦ ਏ, ਇਹ ਇਹ ਅਲ ਬਰੂਨੀ ਦੀ। ਇਹ ਕਿੰਦੀ ਏ? ਅਲ ਬਰੂਨੀ ਦੀ। ਜੇ ਮੈਂ ਗੱਲ ਕਰਾਂ ਗੋਦਾਮ ਤੇ ਗਬਨ, ਇਹ ਕਿੰਦੀਆਂ ਨੇ? ਮੁੰਸ਼ੀ ਪ੍ਰੇਮ ਚੰਦ। ਜੇ ਮੈਂ ਗੱਲ ਕਰਾਂ ਮੋਟ ਕਟਾ, ਇਹ ਕਿੰਦੀ ਏ? ਹਿਟਲਰ ਦੀ। ਹਿਟਲਰ ਹਿਟਲਰ ਬਣ ਗਿਆ ਸੋਹਣੀ ਤੇ ਰਾਖੀ ਕਰਦਾ ਹੈ, ਉਹਦੀ ਹੈ, ਠੀਕ ਹੈ। ਮਾਲ ਡਜ਼ ਇਹ ਕਿਹਦੀ ਏ? ਇਹ ਰਾਜ ਰਾ ਇਹ ਕਿੰਦੀ ਏ? ਆਰ ਕੇ ਨਾਰਾਇਣ ਦੀ, ਆਰ ਕੇ ਚੰਦਰ ਨਾਰਾਇਣ, ਠੀਕ ਹੈ। ਉਸ ਤੋਂ ਬਾਅਦ ਕਿਹੜੀ ਕਰਾਂ? ਉਰਵਸ਼ੀ ਤੇ ਦੂਜੀਆਂ ਇਹ ਕਿਹਦੀਆਂ ਨੇ? ਰਾਮਧਾਰੀ ਦਿਨਕਰ ਦੀਆਂ, ਧਾਰੀ ਦਿਨਕਰ, ਠੀਕ ਹੈ। ਜੇ ਗੋਲਡਨ ਤੇ ਪੋਸਟ ਕਰਾਂ, ਇਹ ਕਿੰਦੀ ਹੈ? ਸਰੋਜਨੀ ਨਾਇਡੂ ਦੀ। ਆਪਣਾ ਪ੍ਰਸ਼ਨ ਆਨਸਰ ਕਿਹੜਾ ਸਹੀ ਹੋਵੇਗਾ? ਸਰੋਜਨੀ ਨਾਇਡੂ ਦੀ। ਕਿਹੜੀ ਹੈ? ਗੋਲਡਨ ਹੈ। ਗੋਲਡਨ, ਇਹਨੂੰ ਗੋਲਡਨ ਲੇਡੀ ਵੀ ਬੋਲ ਦਿੱਤਾ ਜਾਂਦਾ ਹੈ, ਗੋਲਡਨ ਪ੍ਰੋਡਕਟਸ ਵੀ ਬੋਲ ਦਿੱਤਾ ਜਾਂਦਾ ਹੈ, ਠੀਕ ਹੈ, ਠੀਕ ਹੈ। ਇਹ ਕਹਿੰਦੀ ਹੈ ਸਰੋਜਨੀ ਨਾਇਡੂ ਦੀ। ਆਹ ਆਪਣੇ ਕੋਲ ਬੁੱਕਾਂ ਨੇ ਤੇ ਫਿਰ ਕਿਤੇ ਤੁਹਾਨੂੰ ਯਾਦ ਕਰਾ ਦਿਆਂ, ਠੀਕ ਹੈ। ਰਾਜ ਤਰੰਗਣੀ ਕਹਿੰਦੀ ਹੈ ਕਲਹਨ ਦੀ, ਇਹਦੇ ਬਾਰੇ ਜੰਮੂ ਬਾਰੇ ਜਾਣਕਾਰੀ ਮਿਲਦੀ ਹੈ। ਕਿਤਾਬ ਉਲ ਹਿੰਦ ਕਹਿੰਦੀ ਹੈ ਅਲਬਰੂਨੀ ਦੀ ਹੈ, ਠੀਕ ਹੈ। ਗੋਦਾਮ ਤੇ ਗਬਨ ਕਹਿੰਦੀਆਂ ਨੇ ਮੁੰਸ਼ੀ ਪ੍ਰੇਮਚੰਦ ਦੀਆਂ ਨੇ। ਮੂਨ ਮੂਨ ਕਟਕ ਕਹਿੰਦੀ ਹੈ ਹਿਟਲਰ ਦੀ ਹੈ। ਉਦੋਂ ਬਾਅਦ ਚ ਮਾਲ ਮਾਲਗਾੜੀ ਡਜ਼, ਇਹ ਕਹਿੰਦੀ ਹੈ ਆਰ ਕੇ ਚੰਦਰ ਨਾਰਾਇਣ ਦੀ। ਉਦੋਂ ਬਾਅਦ ਮੈਂ ਕਰਾਂ ਕੁਰਕਸ਼ੇਤਰ ਤੇ ਉਰਵਸ਼ੀ ਕਹਿੰਦੀਆਂ ਨੇ ਰਾਮਧਾਰੀ ਦਿਨਕਰ ਦੀਆਂ, ਠੀਕ ਹੈ। ਉਸ ਤੋਂ ਬਾਅਦ ਕਰਾਂ ਗੋਲਡਨ ਗੋਲਡਨ ਸਿਟੀ ਜਾਂ ਗੋਲਡਨ ਪੈਟਰਨ, ਇਹ ਕਹਿੰਦੀ ਹੈ ਸਰੋਜਨੀ ਨਾਇਡੂ ਦੀ, ਠੀਕ ਹੈ। ਆਹ ਸੀ ਤਿੰਨ ਚਾਰ ਬੁੱਕਾਂ ਆਪਣੀਆਂ, ਇਹ ਤੁਸੀਂ ਧਿਆਨ ਨਾਲ ਰੱਖ ਯਾਦ ਕਰ ਲੈਣੀਆਂ ਨੇ, ਇਹਨਾਂ 'ਚ ਇੱਕ ਅੱਧਾ ਕੁਐਸਚਨ ਪੁੱਛ ਲਿਆ ਜਾਂਦਾ ਹੈ, ਠੀਕ ਹੈ। ਚਲੋ ਅੱਜ ਲਈ ਆਪਣੀ ਇੱਥੇ ਹੀ ਕਲਾਸ ਆਪਾਂ ਆਫ ਕਰਾਂਗੇ, ਠੀਕ ਹੈ। ਉਸ ਤੋਂ ਮੈਂ ਕੱਲ ਨੂੰ ਇੱਕ ਹੋਰ ਕਲਾਸ ਤੁਹਾਡੇ ਕੋਲ ਇਸ ਤੋਂ ਅੱਗੇ ਅੱਗੇ ਜਿਹੜੇ ਕੁਐਸਚਨ ਪੁੱਛੇ ਜਾਣਗੇ ਉਹ ਲੈ ਕੇ ਆਵਾਂਗਾ, ਠੀਕ ਹੈ। ਉਹਦੇ ਵਿੱਚ ਵੀ ਸਾਰੇ ਆਪਾਂ ਕੁਐਸਚਨ ਕਵਰ ਕਰ ਲਾਂਗੇ, ਠੀਕ ਹੈ। ਇੱਕ ਦੋ ਤਿੰਨ ਕਲਾਸਾਂ ਹੈਗੀਆਂ ਨੇ, ਤੁਸੀਂ ਜ਼ਰੂਰ ਲਾ ਲੈਣੀਆਂ ਨੇ, ਜਿਨ੍ਹਾਂ ਵਿੱਚੋਂ ਐਸਐਸਸੀ ਚੋਂ ਸਭ ਤੋਂ ਜ਼ਿਆਦਾ ਕੁਐਸਚਨ ਪੁੱਛੇ ਜਾਣਗੇ, ਤੁਹਾਨੂੰ ਦੇਖੇ ਜਾਣਗੇ, ਠੀਕ ਹੈ। ਇਹ ਆਪਣੀ ਕਲਾਸ ਦਾ ਨਾਂ ਕੀ ਸੀ, ਆਪਣੀ ਸੀਰੀਜ਼ ਦਾ ਨਾਂ ਕੀ ਸੀ? ਮਾਂ ਬਾਪ ਕਾ ਸੁਪਨਾ, ਠੀਕ ਹੈ। ਆਪਣੇ ਮਾਤਾ ਪਿਤਾ ਨੇ ਬੜੇ ਵੱਡੇ ਸੁਪਨੇ ਵੇਖੇ ਨੇ, ਆਪਾਂ ਨੂੰ ਪੂਰਾ ਕਰਨ ਵਾਸਤੇ ਆਪਾਂ ਨੂੰ ਜੀ ਜਿੰਦ ਲਾ ਕੇ ਮਿਹਨਤ ਕਰਨੀ ਪੈਣੀ ਹੈ, ਠੀਕ ਹੈ। ਇਸ ਕਰਕੇ ਤੁਹਾਨੂੰ ਮੈਂ ਫਿਰ ਇੱਕ ਵਾਰ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ P B ਸਤੱਤਰ ਸਟੱਡੀ ਪੁਆਇੰਟ ਤੇ ਜੁੜਨ ਵਾਸਤੇ, ਠੀਕ ਹੈ। ਤੁਸੀਂ ਇਹਨੂੰ ਵੱਧ ਤੋਂ ਵੱਧ ਸਾਡੇ ਜਿਹੜੇ ਚੈਨਲ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ, ਠੀਕ ਹੈ, ਲੋਕਾਂ ਤੱਕ ਪਹੁੰਚਾਓ, ਜੋ ਕਿ ਅਸੀਂ ਬਿਲਕੁਲ ਫ੍ਰੀ ਐਂਡ ਕੋਸਟ ਤਿਆਰੀ ਕਰਾਉਂਦੇ ਹਾਂ, ਠੀਕ ਹੈ। ਵਧੀਆ ਵਧੀਆ ਲੈਵਲ ਦੇ ਅਸੀਂ ਹੋਰ ਵੀ ਤਿਆਰੀ ਕਰਾਵਾਂਗੇ ਤੁਹਾਨੂੰ, ਠੀਕ ਹੈ। ਉਸ ਤੋਂ ਬਾਅਦ ਜਿਹੜੀ ਆਹ ਸੀਰੀਜ਼ ਮੈਂ ਸਟਾਰਟ ਕੀਤੀ ਵੀ ਏ, ਇਹ ਇੱਕ ਸੌ ਇੱਕ ਪਰਸੈਂਟ ਤੁਹਾਡੀ ਐਸਐਸਸੀ ਦੀ ਤਿਆਰੀ ਵਾਸਤੇ ਫੈਕਟ ਹੈ, ਠੀਕ ਹੈ। ਤੇ ਇਹ ਤੁਹਾਨੂੰ ਤਿਆਰੀ ਜਿਹਨੇ ਤੁਸੀਂ ਇੱਕ ਸੀਰੀਜ਼ ਲਾ ਲਈ ਸਾਰੀ, ਸਮਝ ਲਓ ਤੁਹਾਡੀ ਜੀਕੇ ਜੀਐਸ ਕਵਰ ਹੋ ਗਈ, ਇਹਦੇ ਵਿੱਚੋਂ ਸਾਰੇ ਕੁਐਸਚਨ ਸਿੱਧੇ ਹੀ ਡਿੱਟੋ ਪੁੱਛੇ ਜਾਂਦੇ ਨੇ, ਠੀਕ ਹੈ। ਹੁਣ ਤੁਹਾਡੇ ਅੱਗੇ ਇੱਕ ਥੋੜੀ ਜਿਹੀ ਛੋਟੀ ਜਿਹੀ ਰਿਕੁਐਸਟ ਹੈ, ਬੇਨਤੀ ਹੈ ਕਿ ਤੁਸੀਂ ਵੱਧ ਤੋਂ ਵੱਧ ਸਾਡੀ ਕਲਾਸ ਨੂੰ ਸ਼ੇਅਰ ਕਰਨਾ ਹੈ ਤੇ ਵੱਧ ਤੋਂ ਵੱਧ ਕਮੈਂਟ ਤੇ ਲਾਈਕ ਕਰਕੇ ਦੱਸਣਾ ਹੈ ਸਾਡੀ ਸਾਡੀ ਜਿਹੜੀ ਕਲਾਸਾਂ ਸੀ, ਤੁਹਾਡਾ ਉਪਰਾਲਾ ਕੀਤਾ ਹੈ, ਤੁਹਾਨੂੰ ਕਿਵੇਂ ਲੱਗ ਰਿਹਾ ਹੈ, ਠੀਕ ਹੈ। ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ। ਬਹੁਤ ਬਹੁਤ thank you ਤੁਹਾਡਾ, ਧੰਨਵਾਦ।